ਨੱਕਣਾ ਏਜੰਟ ਤੇ ਲਕੀਰਾਂ ਕਢਾਈਆਂ, ਤੇਰਾ ਇੱਕ ਐਮਐਲਏ ਇਹੋ ਜਿਹਾ ਕੋਈ ਕੰਮ ਕਰਾ ਕੇ ਦਿਖਾ ਦੇ, ਮੈਂ ਤੇਰੀ ਜੁੱਤੀ 'ਚ ਪਾਣੀ ਪੀ ਲੂੰ, ਉਹਦੀ ਜੁੱਤੀ 'ਚ ਪਾਣੀ ਪੀ ਲੂੰ, ਤੇਰੇ ਇੱਕ ਵੀ ਤੇਰਾ ਐਮਐਲਏ ਇਹੋ ਜਿਹਾ ਕੰਮ ਕਰਾ ਕੇ ਦਿਖਾ ਦੇ।
ਦਲਜੀਤ ਨੇ ਵੀ ਕਹਿਤਾ ਸੀਗਾ ਕਿ ਲਾਵਾਂ ਭਾਨਾ ਸਿੱਧੂ ਨੂੰ ਫੋਨ, ਇੱਕ ਕੋਈ ਇਮੀਗ੍ਰੇਸ਼ਨ ਵਾਲਾ ਸੀਗਾ ਵੀ, ਮਤਲਬ ਦਲਜੀਤ ਨੂੰ ਵੀ ਪਤਾ ਹੈ ਕਿ ਵੀ ਪੰਜਾਬ ਦੇ ਵਿੱਚ ਚੰਡੀਗੜ੍ਹ ਜਾਂ ਹਰਿਆਣਾ ਕਿਤੇ ਵੀ ਹੈ ਵੀ ਇਹ ਫਰਾਡ ਹੋ ਰਹੇ ਆ।
ਚੰਡੀਗੜ੍ਹ ਦੇ ਵਿੱਚ ਸਾਡੇ ਨੌਜਵਾਨ ਦੀ ਪਿਛਲੇ ਦਿਨ ਪੱਗ ਲਾਤੀ ਸੀਗੀ, ਐਡਾ ਜ਼ਿਆਦਾ ਪ੍ਰੈਸ਼ਰ ਬਿਲਡ ਕੀਤਾ, ਇੰਨੇ ਨੌਜਵਾਨ ਧੱਕ ਤੇ। ਤੁਸੀਂ ਵਿਧਾਨ ਸਭਾ ਦੇ ਵਿੱਚ ਵਾਂਗੂ ਲੜੀ ਜਾਂਦੇ ਹੋ, ਕੋਈ ਤੁਹਾਡੇ ਕੋਲੇ ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ, ਕੋਈ ਤੁਹਾਡੇ ਕੋਲੇ ਕਿਹੜੇ ਮੁੱਦੇ ਦੀ ਗੱਲ ਹੈ?
ਕਹਿੰਦੇ ਕਿ ਵੀ ਅਸੀਂ ਦੇਖਾਂਗੇ ਕਿਹੜੇ ਕਿਹੜੇ ਏਜੰਟ ਜੈਨੂਅਨ ਨੇ, ਜਿਹੜੇ ਨਹੀਂ ਜੈਨੂਅਨ ਉਹਨਾਂ ਤੇ ਕਾਰਵਾਈ।
ਇੱਕ ਵੀ ਜੈਨੂਅਨ ਨਹੀਂ ਭਰਾਵਾ, ਇੱਕ ਵੀ ਜੈਨੂਅਨ ਨਹੀਂ। ਇੱਕ ਤਾਂ ਮੈਨੂੰ ਜੈਨੂਅਨ ਦਿਖਾ ਦੇ, ਸਾਰੇ ਦੇ ਸਾਰੇ ਠੱਗ ਨੇਗੇ। ਕਿਹੜੇ ਨੂੰ ਤੂੰ ਇੱਥੇ ਜੈਨੂਅਨ ਸਮਝਦਾ? ਲੋਕ ਮੈਨੂੰ ਕਹਿੰਦੇ ਨੇ, ਗਾਲਾਂ ਕੱਢਦੇ ਨੇ, ਮੈਨੂੰ ਇਸ ਮੁੱਦੇ ਤੇ ਮਾਫ ਕਰ ਦਿਓ, ਮੈਨੂੰ ਗਾਲਾਂ ਥੋੜਾ ਜਿਹਾ ਟਾਈਮ ਹੋਰ ਕੱਢ ਲੈਣ ਦੇ, ਮੈਂ ਏਜੰਟ ਮਾਫੀਆ ਸਾਫ਼ ਕਰ ਦੂੰਗਾ। ਜਿਹੜੇ ਲੜਨ ਵਾਲੇ ਲੋਕ ਨੇ, ਪੰਜਾਬ ਦੀ ਗੱਲ ਕਰਨ ਵਾਲੇ ਲੋਕ ਨੇਗੇ, ਉਹਨਾਂ ਨੂੰ ਸਮੇਂ-ਸਮੇਂ ਅਨੁਸਾਰ ਜਾਂ ਮਰਵਾ ਦਿੱਤਾ ਜਾਂਦਾ ਜਾਂ ਜੇਲ੍ਹਾਂ 'ਚ ਢਹਾ ਦਿੱਤਾ ਜਾਂਦਾ। ਇਹ ਸਰਕਾਰ ਵੀ ਉਸ ਪ੍ਰਕਾਰ ਦਾ ਹੀ ਕੰਮ ਕਰ ਰਹੀ ਹੈ। ਸ਼ਰਾਬ ਦੀਆਂ ਫੈਕਟਰੀਆਂ ਸਾਮਰਾਜਵਾਦ ਦੀਆਂ, ਜ਼ਮੀਨ ਅਕਵਾਇਰ ਸਾਮਰਾਜਵਾਦ ਕਰ ਰਿਹਾ, ਸਾਮਰਾਜਵਾਦ ਨੌਜਵਾਨਾਂ ਨੂੰ ਲੁੱਟ ਰਿਹਾ, ਸਾਮਰਾਜਵਾਦ 20-20, 30-30 ਲੱਖ ਰੁਪਈਆ ਲੈ ਕੇ ਨੌਜਵਾਨਾਂ ਨੂੰ ਇੱਥੇ ਕੰਗਾਲ ਕਰਕੇ ਸੁੱਟਤਾ। ਉਹ ਸਾਮਰਾਜ ਦੇ ਵਿਰੁੱਧ ਤੇਰੀ ਆਵਾਜ਼ ਕਿਉਂ ਨਹੀਂ ਉੱਠਦੀ? ਨੌਜਵਾਨ ਰਹੇ ਨਹੀਂ ਪਿੰਡਾਂ ਦੇ ਵਿੱਚ, ਪਿੰਡ ਤਾਂ ਵਿਹਲੇ ਹੋ ਗਏ, ਜਿੰਮਾਂ ਸਾਰੀਆਂ, ਗਰਾਊਂਡ ਸਾਰੇ, ਸਾਰਾ ਕੁਝ ਤਾਂ ਵਿਹਲਾ ਹੋ ਗਿਆ।
ਕਿਹਦੇ ਵਾਸਤੇ ਤਿਆਰ ਕਰ ਰਹੇ ਆ?
ਉਹੀ ਬਸ ਗੱਲਾਂ ਨੇ, ਘਰੇ ਬੈਠਾ ਗੱਲਾਂ ਮਾਰੀ ਜਾਂਦਾ, ਹੋਰ ਤਾਂ ਕੋਈ ਗੱਲਾਂ ਹੈ ਨਹੀਂ।
ਪੰਜਾਬ ਦੇ ਵਿੱਚ ਮੁੱਦੇ ਬਹੁਤ ਗੰਭੀਰ ਨੇ, ਹਰ ਮਸਲੇ ਦੇ ਉੱਤੇ ਆਵਾਜ਼ ਚੁੱਕਦੇ ਨੇ ਭਾਨਾ ਸਿੱਧੂ, ਲੱਖਾ ਸਿਧਾਣਾ, ਹੋਰ ਕਈ ਕਿਸਾਨ ਆਗੂ, ਨਵਦੀਪ ਜਲਬੇੜਾ ਵੀ ਇੱਥੇ ਪਹੁੰਚੇ ਹੋਏ ਨੇ। ਤਪਾ ਮੰਡੀ ਦੇ ਵਿੱਚ ਮੌਜੂਦ ਆ, ਕਿਉਂਕਿ ਕਹਿੰਦੇ ਜ਼ਬਰ ਦੇ ਖਿਲਾਫ, ਪੰਜਾਬ ਸਰਕਾਰ ਦਾ ਜਿਹੜਾ ਜ਼ਬਰ ਹੈ ਉਸ ਖਿਲਾਫ ਇੱਕ ਰੋਸ ਰੈਲੀ ਕੀਤੀ ਜਾ ਰਹੀ ਹੈ। ਗੱਲਬਾਤ ਕਰਾਂਗੇ, ਬੀਤੇ ਦਿਨਾਂ ਦੇ ਵਿੱਚ ਚੰਡੀਗੜ੍ਹ ਇਹਨਾਂ ਦੀ ਟੀਮ ਗਈ ਸੀ, ਉਸ ਨੂੰ ਲੈ ਕੇ ਵੀ, ਕਿਉਂਕਿ ਕਿਵੇਂ ਪੱਗ ਲਾਹੀ ਗਈ, ਕਿਵੇਂ ਧੱਕਾ ਕੀਤਾ ਗਿਆ ਏਜੰਟਾਂ ਵੱਲੋਂ, ਉਸ ਬਾਰੇ ਗੱਲਬਾਤ ਕਰਾਂਗੇ। ਭਾਨਾ ਸਿੱਧੂ ਸਾਡੇ ਨਾਲ ਨੇ। ਭਾਨੇ ਬਈ, ਪਹਿਲਾਂ ਤਾਂ ਤੁਹਾਨੂੰ ਕਿਉਂ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਜ਼ਬਰ ਹੋ ਰਿਹਾ, ਗਲਤ ਐਨਕਾਊਂਟਰ ਹੋ ਰਹੇ ਨੇ? ਤੁਹਾਨੂੰ ਕਿਉਂ ਲੱਗ ਰਿਹਾ ਸਰਕਾਰ ਆਪਣੀ ਕਾਰਵਾਈ ਸਹੀ ਨਹੀਂ ਕਰ ਰਹੀ ਕਿ ਫੇਕ ਐਨਕਾਊਂਟਰ ਕੀਤੇ ਜਾ ਰਹੇ ਨੇ?
ਜਿਹੜੇ ਪੰਜਾਬ ਦੇ ਮੌਜੂਦਾ ਹਾਲਾਤ ਬਣੇ ਨੇਗੇ, ਇਹ ਹਾਲਾਤ ਸਭ ਨੂੰ ਪਤਾ ਹੀ ਹੈ। ਇਹ ਹਾਲਾਤ ਬਣਨ ਦਾ ਕਾਰਨ ਕੀ ਆ? ਫੇਕ ਐਨਕਾਊਂਟਰ ਕਰਨਾ, ਜ਼ਬਰ ਹੋਣਾ, ਲੋਕਾਂ ਨੂੰ ਡਰਾਉਣਾ ਧਮਕਾਉਣਾ, ਇਹ ਹੈ ਕੀ ਹੈ? ਇਹ ਕਾਰਨ ਸਮਝਣਾ ਪੈਣਾ।
ਇਹ ਗੱਲ ਹੈ ਕਿ ਜਿਹੜੇ ਲੜਨ ਵਾਲੇ ਲੋਕ ਨੇ, ਪੰਜਾਬ ਦੀ ਗੱਲ ਕਰਨ ਵਾਲੇ ਲੋਕ ਨੇਗੇ, ਉਹਨਾਂ ਨੂੰ ਸਮੇਂ-ਸਮੇਂ ਅਨੁਸਾਰ ਜਾਂ ਮਰਵਾ ਦਿੱਤਾ ਜਾਂਦਾ ਜਾਂ ਜੇਲ੍ਹਾਂ ਹਟਾ ਦਿੱਤਾ ਜਾਂਦਾ। ਇਹ ਸਰਕਾਰ ਵੀ ਉਸ ਪ੍ਰਕਾਰ ਦਾ ਹੀ ਕੰਮ ਕਰ ਰਹੀ ਹੈ। ਇਹ ਚਾਹੁੰਦੀ ਹੈ, ਸਰਕਾਰ ਚਾਹੁੰਦੀ ਆ ਕਿ ਜਿਹੜੇ ਪੰਜਾਬ ਦੇ ਮੁੱਦੇ ਨੇ ਉਸ ਮੁੱਦਿਆਂ ਦੇ ਉੱਤੇ ਲੋਕ ਗੱਲ ਨਾ ਕਰਨ, ਮੁੱਦਿਆਂ ਨੂੰ ਭੜਕਾ ਕੇ ਰੱਖਣਾ ਇਹਨਾਂ ਨੇ। ਹੁਣ ਮੁੱਦੇ ਕੀ ਨੇ ਜਿਹੜੇ ਪੰਜਾਬ ਦੇ ਮੁੱਦੇ ਕੀ ਨੇ? ਪੰਜਾਬ ਦੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਆ, ਪੰਜਾਬ ਦਾ ਪਾਣੀ ਖਤਮ ਕੀਤਾ ਜਾ ਰਿਹਾ, ਬਿਲਕੁਲ ਪੰਜਾਬ ਦਾ ਪਾਣੀ, ਜ਼ਹਿਰਾਂ ਘੁਲ ਗਈਆਂ ਹਨਾ। ਪੰਜਾਬ ਦੀ ਕਿਸਾਨੀ ਦੀ ਗੱਲ ਹੈ, ਪੰਜਾਬ ਦੇ ਨੌਜਵਾਨਾਂ ਨੂੰ ਠੱਗਿਆ ਜਾ ਰਿਹਾ, 20-20, 30-30 ਲੱਖ ਰੁਪਇਆ ਲੈ ਕੇ ਨੌਜਵਾਨਾਂ ਨੂੰ ਠੱਗਿਆ ਜਾ ਰਿਹਾ। ਇਹ ਮੁੱਦੇ ਨੇਗੇ। ਨੌਜਵਾਨਾਂ ਨੂੰ ਕਿਵੇਂ ਇੱਥੇ ਰੱਖਣਾ। ਆ ਮੁੱਖ ਮੰਤਰੀ ਦਾ ਨਵਾਂ ਬਿਆਨ ਆਇਆ ਅੱਜ, ਕਹਿੰਦਾ ਮੈਂ ਗਰਾਊਂਡ ਬਣਾਊਂ। ਗਰਾਊਂਡ ਬਣਾ ਕੇ ਕੀ ਕਰੇਗਾ ਭਰਾਵਾ? ਕਹਿੰਦਾ ਮੈਂ ਨਸ਼ਾ ਛੁਡਾਊ। ਗਰਾਊਂਡਾਂ ਦਾ ਕੋਈ ਖੇਡਣ ਨੂੰ ਨਹੀਂ ਹੈਗਾ। ਜਾ ਕੇ ਕਿਤੇ ਤਾਂ ਇਹ ਗੱਲ ਦਾ ਤੈਂ ਗਿਣਤੀ ਮਿਣਤੀ ਕਰੀਏ, ਕੋਈ ਆਈਡੀਆ ਲਵਾਇਆ ਕਿ ਪਿੰਡਾਂ ਦੇ ਵਿੱਚ ਤਾਂ ਨੌਜਵਾਨ ਹੀ ਰਹੇ ਬਾਈ, ਨੌਜਵਾਨ ਰਹੇ ਨਹੀਂ ਪਿੰਡਾਂ ਦੇ ਵਿੱਚ, ਪਿੰਡ ਤਾਂ ਵਿਹਲੇ ਹੋ ਗਏ, ਜਿੰਮਾਂ ਸਾਰੀਆਂ, ਗਰਾਊਂਡ ਸਾਰੇ, ਸਾਰਾ ਕੁਝ ਤਾਂ ਵਿਹਲਾ ਹੋ ਗਿਆ।
ਫਿਰ ਇਹ ਕਿਹਦੇ ਵਾਸਤੇ ਤਿਆਰ ਕਰ ਰਹੇ ਆ?
ਕੀ ਉਹੀ ਬਸ ਗੱਲਾਂ ਨੇ ਘਰੇ ਬੈਠਾ ਗੱਲਾਂ ਮਾਰੀ ਜਾਂਦਾ, ਹੋਰ ਤਾਂ ਕੋਈ ਗੱਲਾਂ ਹੈ ਨਹੀਂ ਗੀਆਂ। ਮੈਨੂੰ ਇਹ ਦੱਸੋ, ਜਿਹੜਾ ਮੁੱਦੇ ਤੇ ਮੈਂ ਲੜਦਾ, ਪਹਿਲੀ ਤਾਂ ਗੱਲ ਇਹ ਵੀ ਜਿਹੜਾ ਜ਼ਬਰ ਢਾਹਿਆ ਜਾ ਰਿਹਾ, ਇਸ ਕਰਕੇ ਢਾਹਿਆ ਜਾ ਰਿਹਾ ਕਿ ਜਿਹੜਾ ਸਾਮਰਾਜਵਾਦ ਹੈ ਉਹਨੂੰ ਕਹਿੰਦਾ ਭਗਵੰਤ ਮਾਨ ਵੀ ਉਹਨੂੰ ਲੁੱਟਣਾ। ਹੁਣ ਸਾਮਰਾਜਵਾਦ ਕੌਣ ਆ? ਸਵਾਲ ਇਹ ਉੱਠਣਾ। ਭਗਤ ਬੰਨ ਕੇ ਪੱਗ ਕਹਿੰਦਾ ਮੈਂ ਭਗਤ ਸਿੰਘ ਆ, ਭਗਤ ਸਿੰਘ ਦੀ ਬਹੁਤ ਗੱਲ ਮੰਨਦਾ। ਭਗਤ ਸਿੰਘ ਦਾ ਪੂਰਾ ਨਾਰਾ ਕੀ ਸੀਗਾ? ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਸਾਮਰਾਜਵਾਦ ਸਾਨੂੰ ਠੱਗੀ ਤੁਰਿਆ ਜਾਂਦਾ, ਸਾਨੂੰ ਵੱਢੀ ਤੁਰਿਆ ਜਾਂਦਾ, ਸਾਨੂੰ ਖਤਮ ਕਰੀ ਤੁਰਿਆ ਜਾਂਦਾ ਸਾਮਰਾਜਵਾਦ। ਮੈਨੂੰ ਇਹ ਦੱਸ, ਸ਼ਰਾਬ ਦੀਆਂ ਫੈਕਟਰੀਆਂ ਸਾਮਰਾਜਵਾਦ ਦੀਆਂ, ਜ਼ਮੀਨ ਐਕਵਾਇਰ ਸਾਮਰਾਜਵਾਦ ਕਰ ਰਿਹਾ, ਸਾਮਰਾਜਵਾਦ ਨੌਜਵਾਨਾਂ ਨੂੰ ਲੁੱਟ ਰਿਹਾ, ਸਾਮਰਾਜਵਾਦ 20-20, 30-30 ਲੱਖ ਰੁਪਈਆ ਲੈ ਕੇ ਨੌਜਵਾਨਾਂ ਨੂੰ ਇੱਥੇ ਕੰਗਾਲ ਕਰਕੇ ਸੁੱਟਤਾ। ਉਹ ਸਾਮਰਾਜ ਦੇ ਵਿਰੁੱਧ ਤੇਰੀ ਆਵਾਜ਼ ਕਿਉਂ ਨਹੀਂ ਉੱਠਦੀ? ਉਹ ਸਾਮਰਾਜ ਦੇ ਤੂੰ ਪੱਖ ਦੇ ਵਿੱਚ ਆ, ਸਾਨੂੰ ਮਰਵਾਈ ਜਾਣਾ, ਜਾਂ ਸਾਡੇ ਤੋਂ ਤੂੰ ਸਾਬਤ ਕਰਕੇ ਦਿਖਾ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਉਹ ਕੋਈ ਹੋਰ ਕੋਈ ਤੇਰਾ ਕੋਈ ਬੰਦਾ ਕੰਮ ਕਰ ਸਕਦਾ? ਮੁੱਦਾ ਇਹ ਆ ਕਿ ਜਿਹੜਾ ਸਾਨੂੰ ਐਵੇਂ ਟਾਰਗੇਟ ਕਰਨਾ ਵੀ ਇਹ ਬਸ ਬੋਲਣ ਨਾ, ਚੁੱਪ ਕਰਕੇ ਰਹਿਣ। ਅਸੀਂ ਮਾੜਾ ਦੱਸ ਕੀ ਕਰਦੇ ਹਾਂ? ਅਸੀਂ ਮਾੜਾ ਕੀ ਕਰਦੇ ਹਾਂ? ਅਸੀਂ ਲੜਾਈ ਲੜ ਰਹੇ ਹਾਂ। ਇਸ ਕਰਕੇ ਜਿਹੜਾ ਜ਼ਬਰ ਸਾਡੇ ਉੱਪਰ ਹੋ ਰਿਹਾ, ਇਹ ਪੰਜਾਬ ਨੂੰ ਲੁੱਟਿਆ ਜਾ ਰਿਹਾ, ਪੰਜਾਬ ਨੂੰ ਖਤਮ ਕੀਤਾ ਜਾ ਰਿਹਾ, ਪੰਜਾਬ ਨੂੰ ਕੰਗਾਲ ਕੀਤਾ ਜਾ ਰਿਹਾ।
ਮੁੱਖ ਮੰਤਰੀ ਕਹਿੰਦੇ ਕਿ ਤੁਹਾਨੂੰ ਲੱਗਦਾ ਹੋਣਾ ਕਿ ਵੀ ਇਹ ਚੀਜ਼ਾਂ ਹੋ ਰਹੀਆਂ ਨੇ, ਪਰ ਕਹਿੰਦੇ ਅਸੀਂ ਤਾਂ ਬੜੀ ਤਰੱਕੀ ਕਰ ਰਹੇ ਹਾਂ, ਪੰਜਾਬ ਬੜਾ ਖੁਸ਼ਹਾਲ ਹੋ ਰਿਹਾ, ਬੜੀਆਂ ਚੀਜ਼ਾਂ ਨੇ ਜਿਹੜੀਆਂ ਸੁਧਾਰ ਦਿੱਤੀਆਂ ਗਈਆਂ ਨੇ। ਕਹਿੰਦੇ ਪਹਿਲਾਂ ਤਾਂ ਬੜਾ ਕਰਜ਼ਾ ਹੁੰਦਾ ਸੀ ਪੰਜਾਬ ਸਿਰ, ਕਹਿੰਦੇ ਹੁਣ ਤਾਂ ਬੜਾ ਸਹੀ ਕਰ ਦਿੱਤਾ ਸਿਸਟਮ।
ਪੰਜਾਬ ਦੇ ਜੁੰਮੇ ਕਰਜ਼ੇ ਦੀ ਪੰਡ ਕਿੰਨੀ ਚੜ੍ਹ ਗਈ। ਅੱਜ ਮੈਂ ਤੁਹਾਨੂੰ ਗੱਲ ਦੱਸਦਾ, ਅੱਜ ਪੰਜਾਬ ਦੇ ਕਾਲਜ ਸਾਰੇ ਬੰਦ ਹੋਣ ਦੇ ਕਿਨਾਰੇ ਨੇ ਹੋ ਗਏ। ਪੰਜਾਬੀ ਯੂਨੀਵਰਸਿਟੀ ਜਿਹਨੂੰ ਤਰੱਕੀ ਕਹਿੰਦਾ, ਪੰਜਾਬੀ ਯੂਨੀਵਰਸਿਟੀ ਪਟਿਆਲਾ ਘਾਟੇ 'ਚ ਆ, ਲੁਧਿਆਣਾ ਘਾਟੇ 'ਚ ਆ, ਪੀਯੂ ਉਹ ਬਿਲਕੁਲ ਖਤਮ ਹੋ ਗਈ, ਉਹਦੇ ਵਿੱਚ ਪੰਜਾਬ ਦੇ ਨੌਜਵਾਨ ਹੈ ਨਹੀਂ, ਪੰਜਾਬ ਦੀ ਹਿੱਸੇਦਾਰੀ ਖਤਮ ਆ। ਗੁਰੂ ਨਾਨਕ ਦੇਵ ਯੂਨੀਵਰਸਿਟੀ ਘਾਟੇ 'ਚ ਆ, ਸਾਰੀ ਸਿੱਖਿਆ ਪ੍ਰਣਾਲੀ ਤਹਿਸ ਨਹਿਸ ਹੋ ਗਈ। ਕੀ ਕੀਤਾ ਭਰਾਵਾ ਤਾਂ ਇਹਦੇ ਲਈ ਮੈਨੂੰ ਇੱਕ ਚੀਜ਼ ਦਾ ਸਵਾਲ ਦੇ ਦੇ। ਕੱਲਾ ਮੀਡੀਆ ਦੇ ਵਿੱਚ ਕੱਲਾ ਡਰਾਮੇ ਕਰੀ ਜਾਂਦੇ ਹੋ। ਇਸ ਚੀਜ਼ਾਂ ਨੇ ਪੰਜਾਬ ਨੂੰ ਕੱਲੇ ਬਿਆਨਬਾਜ਼ੀ ਨੇ, ਕੱਲੇ ਜੁਮਲੇਬਾਜ਼ੀ ਨੇ। ਆਹ ਸੈਸ਼ਨ ਤੇ ਲੈ ਕੀ ਸੈਸ਼ਨ ਦੇ ਵਿੱਚ ਹੋਇਆ? ਮੈਂ ਕਹਿਣਾ ਸੈਸ਼ਨ ਦੇ ਵਿੱਚ ਇੱਕ ਮਤਾ ਲਿਆ।
ਪੰਜਾਬ ਦੀਆਂ ਚਾਰ ਯੂਨੀਵਰਸਿਟੀਆਂ ਕਿਹੜੀਆਂ ਟੌਪ ਤੇ ਆਈਆਂ ਨੇ, ਜਿਨ੍ਹਾਂ 'ਚ ਪ੍ਰਾਈਵੇਟ ਯੂਨੀਵਰਸਿਟੀ।
ਮੈਂ ਕਹਿਣਾ ਚਾਹੁੰਦਾ ਵੀ ਸੈਸ਼ਨ ਦੇ ਵਿੱਚ ਇੱਕ ਮਤਾ ਲਿਆ ਵੀ। ਕਿਹੜਾ ਮਤਾ? ਇੱਕ ਜਿਹੜਾ ਹਰਿਆਣਾ ਵਿਧਾਨ ਸਭਾ ਨੇ ਲੈ ਕੇ ਆਂਦਾ। ਇਹ ਪੰਜਾਬ ਦੀ ਵਿਧਾਨ ਸਭਾ 'ਚ ਮਤਾ ਨਹੀਂ ਆ ਸਕਦਾ? ਕੱਲਾ ਉੱਥੇ ਲੱਗੇ ਪਏ ਨੇ ਜੁਮਲੇਬਾਜ਼ੀ ਕਰਨ। ਹਰਿਆਣਾ ਵਿਧਾਨ ਸਭਾ ਨੇ ਜਿਹੜਾ ਕਿਸੇ ਨੌਜਵਾਨ ਨਾਲ ਠੱਗੀ ਮਾਰੂ ਏਜੰਟ, ਉਹਨੂੰ ਉਮਰ ਭਰ ਦੀ ਕੈਦ ਤੇ ਜਿਹੜੇ ਬਣਦੀ ਜਿਹੜਾ ਜੇ ਕਿਸੇ ਨੂੰ ਲੁੱਟਿਆ, ਜਿਹੜੀ ਜਿੰਨੀ ਉਹਦੀ ਪ੍ਰਾਪਰਟੀ ਅਟੈਚ ਕਰਕੇ ਉਹ ਤੋਂ ਸਾਰੀ ਉਹਦੇ ਪੈਸੇ ਵਸੂਲੇ ਜਾਣਗੇ। ਇਹ ਹਰਿਆਣਾ ਵਿਧਾਨ ਸਭਾ ਨੇ ਮਤਾ ਲੈ ਕੇ ਆਂਦਾ, ਮਤਾ ਪਾਏ ਨੂੰ 7-8 ਮਹੀਨੇ ਹੋ ਗਏ। ਇਹ ਨਹੀਂ ਲੈ ਸਕਦੇ? ਇਹਨਾਂ ਕੋਲੇ
ਸਰਕਾਰ ਨੇ ਵੀ ਕੀਤਾ, ਕਹਿੰਦੇ ਕਿ ਵੀ ਅਸੀਂ ਦੇਖਾਂਗੇ ਕਿਹੜੇ ਕਿਹੜੇ ਏਜੰਟ ਜੈਨੂਅਨ ਨੇ, ਜਿਹੜੇ ਨਹੀਂ ਜੈਨੂਅਨ ਉਹਨਾਂ ਤੇ ਕਾਰਵਾਈ।
ਇੱਕ ਵੀ ਜੈਨੂਅਨ ਨਹੀਂ ਭਰਾਵਾ, ਇੱਕ ਵੀ ਜੈਨੂਅਨ ਨਹੀਂ। ਇੱਕ ਤਾਂ ਮੈਨੂੰ ਜੈਨੂਅਨ ਦਿਖਾ ਦੇ, ਸਾਰੇ ਦੇ ਸਾਰੇ ਠੱਗ ਨੇਗੇ। ਕਿਹੜੇ ਨੂੰ ਤੂੰ ਇੱਥੇ ਜੈਨੂਅਨ ਸਮਝਦਾ?
ਕਹਿੰਦੇ ਲਾਇਸੈਂਸ ਮਿਲੇ ਹੋਏ, ਲਾਇਸੈਂਸ ਦੇ ਤੌਰ ਤੇ।
ਕਿਹੜੇ ਲਾਇਸੈਂਸਾਂ ਨੇ ਤੁਹਾਡੇ ਜਵਾਨੀ ਤਬਾਹ ਕਰਕੇ ਰੱਖਤੀ, ਤੁਹਾਡੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ। ਤੁਸੀਂ ਬੋਲਣ ਨੂੰ ਤਿਆਰ ਨਹੀਂ, ਤੁਸੀਂ ਵਿਧਾਨ ਸਭਾ ਦੇ ਵਿੱਚ ਕੰਜਰੀਆਂ ਵਾਂਗੂ ਲੜੀ ਜਾਂਦੇ ਹੋ। ਕੋਈ ਤੁਹਾਡੇ ਕੋਲੇ ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ, ਕੋਈ ਤੁਹਾਡੇ ਕੋਲੇ ਕਿਹੜੇ ਮੁੱਦੇ ਦੀ ਗੱਲ ਹੈ? ਕੋਈ ਧਾਰਮਿਕ ਮੁੱਦੇ ਤੇ ਕਾਨੂੰਨ ਬਣਾ ਦਿਓ, ਕੋਈ ਸਾਡੇ ਪਾਣੀਆਂ ਤੇ ਕਾਨੂੰਨ ਬਣਾ ਦਿਓ। ਉਹ ਪਾਣੀ ਸਾਡਾ ਜਿਹੜਾ ਜ਼ਹਿਰਾਂ ਘੁਲ ਗਈਆਂ, ਪਾਣੀ ਖਤਮ ਹੋ ਗਿਆ, ਸਾਮਰਾਜਵਾਦ ਨੇ ਲਿਆ ਕੇ ਫੈਕਟਰੀਆਂ ਲਾਤੀਆਂ। ਅੱਜ ਤੋਂ ਕਹਾਂ ਜ਼ਮੀਨ ਐਕਵਾਇਰ ਵਾਲਾ ਲਿਆਂਦਾ ਹੋਰ।
ਮਤਾ ਠੀਕ ਹੈ ਲੈਂਡ ਪੂਲਿੰਗ ਵਾਸਤੇ ਜਿਹੜਾ ਮਤਾ ਲਿਆਤਾ ਜਾ?
ਪੰਜਾਬ ਕੋਲੇ 1 ਕਰੋੜ 5 ਲੱਖ ਏਕੜ ਜ਼ਮੀਨ ਆ ਸਾਰੀ ਪੰਜਾਬ ਦੀ। ਸੁਣ ਲੈ ਮੇਰੀ ਧਿਆਨ ਨਾਲ ਗੱਲ, ਜਿਹਦੇ ਵਿੱਚੋਂ 10 ਲੱਖ ਏਕੜ ਜ਼ਮੀਨ ਫੈਕਟਰੀਆਂ, ਪੁਲਾਂ ਹੇਠ ਸਾਰੀ ਜਿਹੜੀ ਕਿ ਜ਼ਮੀਨ ਰੁਕ ਚੁੱਕੀ ਹੈ। ਪੰਜਾਬ ਦੀ ਖੇਤੀਬਾੜੀ ਵਾਲੀ ਜ਼ਮੀਨ 95 ਲੱਖ ਰਹਿ ਗਈ, ਜਿਹੜੀ ਕਿ ਸਾਰੀ ਜ਼ਮੀਨ ਪੰਜਾਬ ਦੀ ਉਪਜਾਊ ਹੈ। ਦੁਨੀਆ ਨੂੰ ਖਾਣ ਨੂੰ ਅਨਾਜ ਚਾਹੀਦਾ ਹੈ, ਨਾ ਕਿ ਜਿਹੜਾ ਤੁਸੀਂ ਕਹੀ ਜਾਂਦੇ ਹੋ ਆਹ ਜਿਹੜਾ ਕਿ ਤੁਹਾਡਾ ਮਾਲ ਚਾਹੀਦਾ, ਫੈਕਟਰੀਆਂ ਵਾਲਾ ਮਾਲ। ਦੁਨੀਆ ਨੂੰ ਸਭ ਤੋਂ ਪਹਿਲਾਂ ਅਨਾਜ ਚਾਹੀਦਾ ਹੈ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਇਹ ਕਹਿੰਦੀ ਹੈ ਵੀ ਜਿਹੜੀ ਖੇਤੀਬਾੜੀ ਵਾਲੀ ਉਪਜਾਊ ਜ਼ਮੀਨ ਹੈ, ਉਹ ਜਿਹੜੀ ਉਪਜਾਊ ਜ਼ਮੀਨ ਹੈ ਖੇਤੀਬਾੜੀ ਵਾਲੀ, ਉਹਨੂੰ ਘਟਾਓ ਨਾ ਭਾਈ, ਉਹਤੇ ਖੇਤੀ ਕਰੋ। ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਖੇਤੀਬਾੜੀ ਪ੍ਰਧਾਨ ਸੂਬਾ ਹੈ, ਖੇਤੀ ਤੇ ਨਿਰਭਰ ਕਰਦਾ ਹੈ। ਪੰਜਾਬ ਦੀ ਖੇਤੀ ਨੂੰ ਖਤਮ ਕਰਕੇ ਉੱਥੇ ਪੰਜਾਬ ਦਾ ਜਿਹੜਾ ਆਬੋ ਹਵਾ, ਪਾਣੀ ਨੂੰ ਤਬਾਹ ਕੀਤਾ ਜਾ ਰਿਹਾ। ਜ਼ਹਿਰਾਂ ਵਾਲੀਆਂ ਫੈਕਟਰੀਆਂ ਇੱਥੇ ਲਾਈਆਂ ਜਾ ਰਹੀਆਂ ਨੇ, ਰੋਜ਼ ਫੈਕਟਰੀਆਂ ਦੀ ਲੜਾਈ ਲੜ ਰਹੇ ਹਾਂ, ਹਵਾ ਖਤਮ ਕੀਤੀ ਜਾ ਰਹੀ ਹੈ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹਨੂੰ ਖਤਮ ਕੀਤਾ ਜਾ ਰਿਹਾ। ਇਹ ਮੁੱਦਿਆਂ ਤੇ ਜਿਹੜੀ ਗੱਲਬਾਤ ਕਰਨ ਵਾਲੀ ਹੈ, ਕੰਜਰ ਇੱਕ ਵੀ ਕਿਸੇ ਦਾ ਕੋਈ ਵੀ ਵਿਧਾਨ ਸਭਾ ਦੇ ਵਿੱਚ ਇਦਾਂ ਦੀ ਕੋਈ ਗੱਲ ਨਹੀਂ ਕਰਦਾ। ਸਾਰੇ ਦਾ ਸਾਰਾ ਸਭ ਤੋਂ ਵੱਡਾ ਸਾਡਾ ਸਰੋਤ ਕੀ ਆ ਸਾਡੇ ਕੋਲੇ? ਸਭ ਤੋਂ ਮੋਸਟ ਇੰਪੋਰਟੈਂਟ ਸਰੋਤ ਕੀ ਆ ਸਾਡਾ? ਪਾਣੀ ਆ, ਜਿਹਦੇ ਕਿ 75% ਸਰੀਰ ਦੇ ਵਿੱਚ ਪਾਣੀ ਹੈ। ਪਾਣੀ ਦਾ ਜਿਹੜਾ ਪ੍ਰਦੂਸ਼ਣ ਆ, ਇੰਨਾ ਕੁ ਜ਼ਿਆਦਾ ਪਾਣੀ ਦੂਸ਼ਿਤ ਹੋ ਚੁੱਕਿਆ ਕਿ ਇੱਕ ਵੀ ਘਰ ਫਿਲਟਰ ਤੋਂ ਬਿਨਾਂ ਨਹੀਂ ਹੈਗਾ, ਇੱਕ ਵੀ।
ਤੁਸੀਂ ਭਾਸ਼ਣ 'ਚ ਕਿਹਾ ਕਿ ਵੀ ਜਦੋਂ ਕੱਲ੍ਹ ਨੂੰ ਤੁਸੀਂ ਸੱਤਾ 'ਚ ਨਾ ਆਏ ਭਗਵੰਤ ਮਾਨ ਸਾਹਿਬ, ਹੁਣ ਜਿੰਨਾ ਜ਼ੋਰ ਲਾਉਣਾ ਲਾ ਲਓ, ਕੱਲ ਨੂੰ ਜੇ ਤੁਸੀਂ ਸੱਤਾ 'ਚ ਨਾ ਹੋਏ, ਜੇਲ੍ਹ 'ਚ ਬੈਠੇ ਹੋਏ, ਕਹਿੰਦੇ ਕਿ ਵੀ ਤੁਹਾਡੀ ਪਤਨੀ ਨੇ ਤੁਹਾਡੇ ਸਾਥ ਲਈ ਸਾਨੂੰ ਹੀ ਅਪੀਲ ਕਰਨੀ ਹੈ, ਅਸੀਂ ਤੁਹਾਡੇ ਹੱਕ ਦੇ ਵਿੱਚ ਖੜਾਂਗੇ। ਕੀ ਲੱਗਦਾ ਕਿ ਪੰਜਾਬੀ ਤਾਂ ਬੜੇ ਵੱਡੇ ਦਿਲ ਦੇ ਹੁੰਦੇ ਨੇ, ਉਹ ਕਦੇ ਇਹ ਨਹੀਂ ਸੋਚਦੇ ਕਿ ਵੀ ਕੋਈ ਮਰ ਰਿਹਾ, ਉਹਨੂੰ ਮਰਨ ਦਿਓ, ਉਹਨੂੰ ਬਚਾਉਂਦੇ ਆ ਹਮੇਸ਼ਾ?
ਅਸੀਂ ਦੇਖਾਂਗੇ, ਇਹਨੂੰ ਬਚਾ ਲਾਂਗੇ, ਫਿਰ ਵੀ ਅਸੀਂ ਤਰਸ ਕਰ ਲਾਂਗੇ, ਪਰ ਇਹ ਸਾਡੇ ਤੇ ਤਰਸ ਨਹੀਂ ਕਰ ਰਿਹਾ। ਇਹ ਸਾਡੇ ਤੇ ਬਿਲਕੁਲ ਤਰਸ ਨਹੀਂ ਕਰ ਰਿਹਾ। ਅਸੀਂ ਪੰਜਾਬ ਦੇ ਉਹ ਨੌਜਵਾਨ ਆ, ਭਗਵੰਤ ਮਾਨ ਸਿਆਂ, ਕੋਈ 5 ਰੁਪਏ ਸਾਬਤ ਕਰਦੇ, ਤੇਰੇ ਸਾਰੇ ਲੀਡਰ ਦਾਗੀ ਨੇਗੇ। ਅਸੀਂ ਨਾ ਐਮਐਲਏ ਆ ਮੈਂ, ਨਾ ਕੋਈ ਕੁਛ ਆ, ਲੱਖਾਂ ਕਰੋੜਾਂ ਲੋਕਾਂ ਦਾ ਨੌਜਵਾਨਾਂ ਦਾ ਕਢਾਤਾ, ਥਰ ਥਰ ਕੰਬਦੇ ਨੇਗੇ। ਚੰਡੀਗੜ੍ਹ ਦੇ ਵਿੱਚ ਸਾਡੇ ਨੌਜਵਾਨ ਦੀ ਪਿਛਲੇ ਦਿਨ ਪੱਗ ਲਾਤੀ ਸੀਗੀ, ਐਡਾ ਜ਼ਿਆਦਾ ਪ੍ਰੈਸ਼ਰ ਬਿਲਡ ਕੀਤਾ, ਇੰਨੇ ਨੌਜਵਾਨ ਧੱਕ ਤੇ, ਠੀਕ ਆ ਨਾ ਗੱਲ, ਉਹਦੇ ਤੇ ਸਸਪੈਂਡ ਕਰਾਇਆ, ਨੱਕ ਨਾਲ ਏਜੰਟ ਤੇ ਲਕੀਰਾਂ ਕਢਾਈਆਂ। ਤੇਰਾ ਇੱਕ ਐਮਐਲਏ ਇਹੋ ਜਿਹਾ ਕੋਈ ਕੰਮ ਕਰਾ ਕੇ ਦਿਖਾ ਦੇ, ਮੈਂ ਤੇਰੀ ਜੁੱਤੀ 'ਚ ਪਾਣੀ ਪੀ ਲੂੰ, ਉਹਦੀ ਜੁੱਤੀ 'ਚ ਪਾਣੀ ਪੀ ਲੂੰ। ਤੇਰੇ ਇੱਕ ਵੀ ਤੇਰਾ ਐਮਐਲਏ ਇਹੋ ਜਿਹਾ ਕੰਮ ਕਰਾ ਕੇ ਦਿਖਾ ਦੇ। ਸਸਪੈਂਡ ਕਰਾਇਆ ਚੰਡੀਗੜ੍ਹ ਪੁਲਿਸ ਦਾ ਅਧਿਕਾਰੀ ਤੇ ਏਜੰਟ ਨਾਲ ਨੱਕ ਨਾਲ ਲਕੀਰਾਂ ਕਢਾਈਆਂ, ਵੀਡੀਓ ਪਈ ਆ। ਇੱਕ ਵੀ ਇਹੋ ਜਿਹਾ ਬੰਦਾ ਕੰਮ ਕਰਾ ਕੇ ਦਿਖਾ ਦੇ, ਅਸੀਂ ਉਹ ਕੰਮ ਕਰ ਰਹੇ ਹਾਂ। ਤੂੰ ਸਾਡੇ ਤੇ 5 ਰੁਪਏ ਸਾਬਤ ਕਰਦੀ ਤੂੰ, ਪਰ ਸਾਡਾ ਵੈਰੀ ਗਲਤ ਬਣਿਆ ਪਿਆ, ਗਲਤ ਗੱਲ
ਟਾਰਗੇਟ ਨੌਜਵਾਨਾਂ ਨੂੰ ਕਿਉਂ ਕੀਤਾ ਜਾ ਰਿਹਾ? ਜੇ ਪੈਸੇ ਲੈਣ ਜਾਂਦੇ ਨੇ, ਭਾਨਾ ਸਿੱਧੂ ਦੀ ਟੀਮ ਜਾਂਦੀ ਹੈ ਪੈਸੇ ਕਢਵਾਉਣ ਵਾਸਤੇ, ਇਹਨਾਂ ਦੇ ਗਲ ਕਿਉਂ ਪੈਂਦੇ ਨੇ? ਕਿਉਂ ਉਹਨਾਂ ਨੂੰ ਲੱਗਦਾ ਕਿ ਵੀ ਇਹ ਗਲਤ ਨੇ?
ਮੋਹਾਲੀ ਦੇ ਵਿੱਚ ਅਨਮੋਲ ਗਗਨਮਾਨ, ਹੋਰ ਜਿਹੜੇ ਵੱਖ-ਵੱਖ ਲੀਡਰ ਨੇ, ਉਹਨਾਂ ਦੇ ਆਪਣੇ ਦਫ਼ਤਰ ਖੋਲ੍ਹੇ ਹੋਏ ਨੇ। ਜਿਹੜੇ ਇਹ ਇਮੀਗ੍ਰੇਸ਼ਨ ਵਾਲੇ ਨੇ, ਉਹਨਾਂ ਨੂੰ ਸਹਿ ਦਿੰਦੇ ਨੇਗੇ। ਬਾਈ ਇੱਕ ਮਿੰਟ, ਜਿਹਦੀ ਸਰਕਾਰ ਹੋਵੇ, ਇਹ ਗਲ ਪੈ ਜਾਣ। ਗਲ ਕਿਉਂ ਪੈਂਦੇ ਨੇ ਬਾਈ? ਕਿਉਂਕਿ ਪੁਲਿਸ ਦੀ ਤੇ ਸਰਕਾਰ ਦੀ ਸਹਿ ਆ, ਸਰਕਾਰ ਦੀ ਸਹਿ ਆ, ਤਾਂ ਹੀ ਗਲ ਪੈਂਦੇ ਨੇਗੇ, ਨਹੀਂ ਕਿਵੇਂ ਏਜੰਟ ਗਲ ਪੈਣਗੇ? ਘੜੀਸ ਕੇ ਨਾਲ ਲੈ ਆਈਏ ਇਹਨਾਂ ਨੂੰ। ਇਸ ਕਰਕੇ ਕਿਉਂਕਿ ਇਹਨਾਂ ਨੂੰ ਸਰਕਾਰ ਦੇ ਆਪਣੇ ਬੰਦੇ ਬਿਠਾਏ ਹੋਏ ਨੇ ਵੀ ਲੁੱਟ ਲਓ ਨੌਜਵਾਨਾਂ ਨੂੰ, ਠੱਗ ਲਓ, ਵੱਟ ਲਓ ਜੋ ਵੱਟੀ ਜਾਂਦੇ ਨੇ ਪੂਣੀਆਂ, ਤਾਂ ਇਹ ਕਾਰਨ ਆ, ਤਾਂ ਕਰਕੇ ਗਲ ਪੈਂਦੇ ਨੇ। ਉਹਨਾਂ ਦੇ ਕੋਲੇ ਪਾਵਰਾਂ ਨੇਗੀਆਂ। ਇਹ ਤਾਂ ਇਹਦਾ ਚੱਲਦੇ ਤਾਂ ਮੈਥੋਂ ਹੀ ਚੱਲਦੇ ਨੇਗੇ। ਜਦੋਂ ਉਹਨਾਂ ਨੂੰ ਗਾਲਾਂ ਕੱਢਦਾ ਉਹਨਾਂ ਨੂੰ, ਲੋਕ ਮੈਨੂੰ ਕਹਿੰਦੇ ਨੇ ਗਾਲਾਂ ਕੱਢਦੇ ਨੇ, ਮੈਨੂੰ ਇਸ ਮੁੱਦੇ ਤੇ ਮਾਫ ਕਰ ਦਿਓ, ਮੈਨੂੰ ਗਾਲਾਂ ਥੋੜਾ ਜਿਹਾ ਟਾਈਮ ਹੋਰ ਕੱਢ ਲੈਣ ਦੇ, ਮੈਂ ਏਜੰਟ ਮਾਫੀਆ ਸਾਫ਼ ਕਰ ਦੂੰਗਾ। ਜਿਹੜੇ ਬੁੱਧੀਜੀਵੀ ਨੇ ਸਾਡੇ ਭਾਈਚਾਰਾ, ਗੁੱਸਾ ਨਾ ਕਰਿਆ ਕਰੋ, ਮੈਨੂੰ ਗਾਲਾਂ ਨਾ ਹੀ ਇਹ ਏਜੰਟ ਲੋਟ ਆਉਣਗੇ। ਤੁਸੀਂ ਇਹ ਦੇਖ ਲਓ ਵੀ ਨਹੀਂ ਪਾਣੀ ਭਰਦੇ ਤਾਂ ਤੁਸੀਂ ਤਾਂ ਦੱਸ ਦਿਓ, ਤਾਂ ਤੁਸੀਂ ਆਪਦੇ ਪੁੱਤ ਦੇ ਵਿੱਚ ਕਮੀ ਕੱਢ ਦਿਓ, ਪਰ ਥੋੜਾ ਜਿਹਾ ਟਾਈਮ ਖੜ ਜਾਓ, ਮੈਨੂੰ ਗਾਲਾਂ ਗੂਲਾਂ ਨਾ ਇਹਨਾਂ ਦੀ ਥੋੜਾ ਜਿਹਾ ਮੰਜੀ ਵੀ ਠੋਕ ਲੈਣ ਦੇ ਸਾਰੇ।
ਇਹ ਤਾਂ ਤੁਹਾਡੀ ਹਮਾਇਤ ਦਲਜੀਤ ਨੇ ਵੀ ਕਰਤੀ ਵੱਡੇ ਪੱਧਰ ਦੇ ਉੱਤੇ। ਦਲਜੀਤ ਨੇ ਵੀ ਕਹਿਤਾ ਸੀਗਾ ਕਿ ਲਾਵਾਂ ਭਾਨਾ ਸਿੱਧੂ ਨੂੰ ਫੋਨ, ਇੱਕ ਕੋਈ ਇਮੀਗ੍ਰੇਸ਼ਨ ਵਾਲਾ ਸੀਗਾ ਵੀ, ਮਤਲਬ ਦਲਜੀਤ ਨੂੰ ਵੀ ਪਤਾ ਹੈ ਕਿ ਵੀ ਪੰਜਾਬ ਦੇ ਵਿੱਚ ਚੰਡੀਗੜ੍ਹ ਜਾਂ ਹਰਿਆਣਾ ਕਿਤੇ ਵੀ ਹੈ ਵੀ ਇਹ ਫਰਾਡ ਹੋ ਰਹੇ ਆ।
ਦਲਜੀਤ ਨੂੰ ਇਸ ਗੱਲ ਦਾ ਹੀ ਪਤਾ, ਦਲਜੀਤ ਨੂੰ ਸਭ ਕੁਝ ਪਤਾ, ਉਹ ਪੰਜਾਬ ਨੂੰ ਬਹੁਤ ਪਿਆਰ ਕਰਦਾ, ਉਹਨੂੰ ਕੱਲੇ ਕੱਲੇ ਮੁੱਦੇ ਦਾ ਪਤਾ ਹੈ। ਦਲਜੀਤ ਨੂੰ ਇਹ ਵੀ ਗੱਲ ਦਾ ਪਤਾ ਵੀ ਜਿਹੜਾ ਭਾਨਾ ਸਿੱਧੂ ਆ, ਸਾਰੇ ਅਸਲ ਦੇ ਵਿੱਚ ਜਿੰਨੇ ਹੁਣ ਅਸਲ ਦੇ ਵਿੱਚ ਸਹੀ ਇਸ ਮਨੁੱਖਤਾ ਨੂੰ, ਘਰਾਂ ਨੂੰ ਪਿਆਰ ਕਰਨ ਵਾਲੇ ਵੀ ਭਾਨਾ ਸਿੱਧੂ ਸਭ ਨੂੰ ਪਤਾ ਲੱਗ ਚੁੱਕਿਆ ਵੀ ਇੱਕ ਬਿਨਾਂ ਲਾਲਚ ਤੋਂ ਲੋਕਾਂ ਲਈ ਸੇਵਾ ਕਰ ਰਿਹਾ, ਅੜ ਰਿਹਾ, ਖੜ ਰਿਹਾ, ਇੰਨਾ ਕੰਮ ਕਰਕੇ ਦਿਖਾਤਾ, ਤਾਂ ਕਰਕੇ ਉਹ ਜਿਹੜਾ ਉੱਥੇ ਤੱਕ ਗੱਲਬਾਤ ਪਹੁੰਚਣੀ ਆ, ਉਹ ਤਾਂ ਸੰਭਵ ਆ ਸਾਰੀ।
ਅੱਛਾ, ਸਰਕਾਰ ਦਾ ਜ਼ਬਰ ਨੂੰ ਕਿਵੇਂ ਦੇਖਦੇ ਹੋ? ਕਹਿੰਦੇ ਸਰਕਾਰ ਜ਼ਬਰ ਕਰਦੀ ਹੈ, ਕਹਿੰਦੇ ਫੇਕ ਐਨਕਾਊਂਟਰ ਕਰੀ ਜਾ ਰਹੀ ਹੈ ਪੁਲਿਸ। ਸਪੀਕਰ ਤਾਂ ਆਪ ਕਹਿ ਰਹੇ ਸੀਗੇ ਕਿ ਵੀ ਜੇ ਉਹ ਅਬੋਹਰ ਦੇ ਜੋ ਸੀਗਾ ਵਪਾਰੀ, ਉਹਨੂੰ ਮਾਰਿਆ ਕਿਸੇ ਗੈਂਗਸਟਰਾਂ ਨੇ, ਤਾਂ ਨਾਲ ਦੀ ਨਾਲ ਕਹਿੰਦੇ ਕਤਲ ਕਰਤਾ, ਬਹੁਤ ਵਧੀਆ ਪੁਲਿਸ ਨੇ ਕੰਮ ਕੀਤਾ ਐਨਕਾਊਂਟਰ ਕਰਕੇ।
ਦੇਖੋ, ਗੱਲ ਸੁਣੋ, ਜਿਹੜੇ ਗੈਂਗਸਟਰ ਨੇਗੇ, ਨਸ਼ਾ ਕਰਨ ਵਾਲੇ ਨੇ, ਅਸੀਂ ਸਾਰਿਆਂ ਦੇ ਇਹਨਾਂ ਦੇ ਵਿਰੁੱਧ ਦੇ ਵਿੱਚ ਆ। ਅਸੀਂ ਜਿਹੜਾ ਵੀ ਕੋਈ ਕਿਸੇ ਦੀ ਵੀ ਗਰੀਬ ਦੀ, ਕਿਸੇ ਦੀ ਵੀ ਕਾਰੋਬਾਰੀ ਦੀ, ਕਿਸੇ ਨੂੰ ਵੀ ਟਾਰਗੇਟ ਕਰਦਾ, ਫਿਰੌਤੀ ਮੰਗਦਾ, ਅਸੀਂ ਉਹਨਾਂ ਸਾਰਿਆਂ ਦੇ ਵਿਰੁੱਧ ਹਾਂ। ਅਸੀਂ ਕਹਿੰਦੇ ਉਹਨਾਂ ਦੇ ਸਖਤ ਕਾਰਵਾਈਆਂ ਹੋਣੀਆਂ ਚਾਹੀਦੀਆਂ ਨੇ, ਪਰ ਇਹਦੇ ਵਿੱਚ ਇਹ ਨਹੀਂਗਾ ਕਿ ਤੁਸੀਂ ਜਿਹੜੇ ਮੁਲਜ਼ਮ ਨੇ, ਜਿਹਨੇ ਜੁਰਮ ਕੀਤਾ ਉਹ ਫੜਿਆ ਨਹੀਂ ਜਾ ਰਿਹਾ, ਤੁਸੀਂ ਉਹੀ ਚੱਕ ਕੇ ਬੇਨੱਥੇ ਨੂੰ ਮਾਰ ਦੋ ਆਪਣੇ ਪੱਲੇ ਵਾਹ ਵਾਹ ਦੇ ਲਈ। ਇਹ ਤਾਂ ਨਹੀਂ ਗੱਲ ਚੰਗੀ ਹੈਗੀ। ਤੁਸੀਂ ਜਿਹੜਾ ਮੁਲਜ਼ਮ ਆ ਉੱਥੋਂ ਤੋਂ ਫੜਿਆ ਨਹੀਂ ਜਾਂਦਾ, ਤੁਸੀਂ ਚੱਕ ਕੇ ਉਹੀ ਕਿਸੇ ਨੂੰ ਮਾਰੀ ਜਾਓ। ਅਸੀਂ ਉਸ ਚੀਜ਼ ਦੇ ਵਿਰੋਧ ਦੇ ਵਿੱਚ ਆ, ਉਸ ਚੀਜ਼ ਦਾ ਸਾਡਾ ਵਿਰੋਧ ਆ, ਉਸ ਚੀਜ਼ ਦਾ ਅਸੀਂ ਵਿਰੋਧ ਕਰ ਰਹੇ ਹਾਂ।
ਬਿਲਕੁਲ, ਬਹੁਤ ਸ਼ੁਕਰੀਆ। ਤਾਂ ਭਾਨਾ ਸਿੱਧੂ ਸਾਡੇ ਨਾਲ ਸੀ ਕਿ ਗੱਲਬਾਤ ਕੀਤੀ ਹੈ। ਤਾਂ ਜੋ ਤਪਾ ਮੰਡੀ ਦੇ ਵਿੱਚ ਇਕੱਠ ਹੋਇਆ, ਲੋਕ ਆਪ ਮੁਹਾਰੇ ਪਹੁੰਚੇ, ਤਾਂ ਇਹ ਜ਼ਬਰ ਦੇ ਖਿਲਾਫ, ਸਰਕਾਰ ਦਾ ਜਿਹੜਾ ਜ਼ਬਰ ਆ ਉਸ ਦੇ ਖਿਲਾਫ ਇਕੱਠੇ ਹੋਏ ਸੀਗੇ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਇਹ ਵੀ ਦੇਖਣਾ ਆਏਗਾ। ਕੈਮਰੇ ਸਹਿਯੋਗ ਦੇ ਸੀ ਨੀਰਜ, ਧੰਨਵਾਦ।